ਹਰਿਆਣਾ ਪ੍ਰਸ਼ਾਸਨ ਹੁਣ ਅੱਗ ਬਬੂਲਾ ਹੁੰਦਾ ਨਜ਼ਰ ਆ ਰਿਹਾ। ਹਰਿਆਣਾ ਪ੍ਰਸ਼ਾਸਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਆ ਕਿਸਾਨਾਂ ਦੇ ਖਿਲਾਫ। kisan andolan 13 ਫਰਵਰੀ ਤੋਂ ਚੱਲਦਾ ਪਿਆ, 13 ਫਰਵਰੀ ਤੋਂ ਹੁਣ ਤੱਕ ਮਾਰਚ ਮਹੀਨਾ ਚੜ੍ਹਨ ਵਾਲਾ ਆ ਔਰ ਅਜੇ ਤੱਕ ਕਿਸਾਨ ਜਿਹੜੇ ਨੇ ਉਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਨੇ। ਉਹਨਾਂ ਦਾ ਅੰਦੋਲਨ ਉਸੇ ਤਰ੍ਹਾਂ ਲਗਾਤਾਰ ਚੱਲਦਾ ਪਿਆ। ਖੈਰ, ਇਸ ਅੰਦੋਲਨ ਨੂੰ ਲੈ ਕੇ ਭਵਿੱਖ ਕੀ ਹੈ ਉਹ ਸਮਾਂ ਦੱਸੇਗਾ, ਪਰ ਫਿਲਹਾਲ ਹਰਿਆਣਾ ਪ੍ਰਸ਼ਾਸਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਅੰਬਾਲਾ ਦੇ ਡੀਐਸਪੀ ਜੋਗਿੰਦਰ ਸਿੰਘ ਦਾ ਇੱਕ ਬਿਆਨ ਇਹੋ ਜਿਹਾ ਸਾਹਮਣੇ ਆਇਆ ਜਿਸ ਤੋਂ ਬਾਅਦ ਵਿਵਾਦ ਖੜ੍ਹਾ ਹੋ ਗਿਆ। ਲਗਾਤਾਰ ਜਦੋਂ ਦਾ ਅੰਦੋਲਨ ਚੱਲ ਰਿਹਾ ਸੀ, ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਸੀਸੀਟੀਵੀ ਕੈਮਰਾਜ਼ ਤੇ ਡਰੋਨਸ ਦੇ ਜ਼ਰੀਏ ਨਿਗਾਹ ਰੱਖੀ ਜਾ ਰਹੀ ਸੀ ਔਰ ਡੀਐਸਪੀ ਜੋਗਿੰਦਰ ਸਿੰਘ ਦਾ ਸਾਫ਼ ਕਹਿਣਾ ਆ ਕਿ ਹੁਣ ਉਹਨਾਂ ਸੀਸੀਟੀਵੀਜ਼ ਦੀ ਫੁਟੇਜ ਦੇ ਜ਼ਰੀਏ ਔਰ ਨਾਲ ਦੀ ਨਾਲ ਡਰੋਨ ਦੀ ਫੁਟੇਜ ਦੇ ਜ਼ਰੀਏ ਜਿਹੜੇ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੁੜਦੰਗ ਮਚਾਉਂਦੇ ਨਜ਼ਰ ਆਏ ਨੇ, ਜਿਨ੍ਹਾਂ ਨੇ ਬੈਰੀਗੇਟ ਪੱਟੇ ਨੇ, ਜਿਨ੍ਹਾਂ ਨੇ ਰੁਕਾਵਟਾਂ ਨੂੰ ਪਾਸੇ ਕੀਤਾ ਆ ਔਰ ਜਿਹੜੇ ਅੱਗੇ ਜਾ ਕੇ ਬੈਰੀਗੇਟਿੰਗ ਲੰਘਣ ਦੀ ਕੋਸ਼ਿਸ਼ ਕਰਦੇ ਰਹੇ ਨੇ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਦੀਆਂ ਤਸਵੀਰਾਂ ਕੱਢ ਕੇ ਤੇ ਉਹਨਾਂ ਦੇ ਪਾਸਪੋਰਟਸ ਔਰ ਜੇ ਵੀਜ਼ਾਸ ਵੀ ਉਹਨਾਂ ਦੇ ਲੱਗੇ ਹੋਏ ਨੇ ਤਾਂ ਉਹ ਵੀ ਰੱਦ ਕਰਾਏ ਜਾਣਗੇ, ਯਾਨੀ ਕਿ ਉਹਨਾਂ ਦੇ ਪਾਸਪੋਰਟਸ ਜਿਹੜੇ ਨੇ ਉਹ ਖਾਰਜ ਕਰ ਦਿੱਤੇ ਜਾਣਗੇ। ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਸਾਫ਼ ਕਿਹਾ ਕਿ ਅੰਬੈਸੀ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਨਾਲ ਦੀ ਨਾਲ ਹੀ ਵਿਦੇਸ਼ ਮੰਤਰਾਲੇ ਦੀ ਵੀ ਸਹਾਇਤਾ ਲਈ ਜਾਵੇਗੀ। ਉਹਨਾਂ ਨੇ ਸਾਫ਼ ਕਿਹਾ ਆ ਕਿ ਜਿਹੜੇ ਕਿਸਾਨ ਬੈਰੀਗੇਟਿੰਗ ਟੱਪ ਕੇ ਭਾਵੇਂ ਸ਼ੰਭੂ ਭਾਵੇਂ ਖਨੌਰੀ ਬਾਰਡਰ ਹੋਵੇ ਲੰਘ ਕੇ ਅੱਗੇ ਆਉਂਦੇ ਪਏ ਨੇ, ਬੈਰੀਗੇਟਿੰਗ ਨਾਲ ਤੋੜ ਭੰਨ ਕਰਦੇ ਪਏ ਨੇ, ਸਰਕਾਰੀ ਪ੍ਰਾਪਰਟੀ ਨਾਲ ਤੋੜ ਭੰਨ ਕਰਦੇ ਪਏ ਨੇ ਔਰ ਜਿਹੜੇ ਵਿਵਾਦ ਖੜ੍ਹਾ ਕਰਦੇ ਪਏ ਨੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ। ਪੰਜਾਬ ਦੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਹੁਣ ਹਰਿਆਣਾ ਸਰਕਾਰ ਕਰਨ ਦੀ ਫਿਰਾਕ ਦੇ ਵਿੱਚ ਆ, ਉਹਨਾਂ ਦੇ ਪਾਸਪੋਰਟਸ ਕੈਂਸਲ ਕਰਨ ਦੀ ਫਿਰਾਕ ਦੇ ਵਿੱਚ ਆ ਔਰ ਨਾਲ ਦੀ ਨਾਲ ਉਹਨਾਂ ਦੇ ਜੇ ਵੀਜ਼ਾਸ ਵੀ ਲੱਗੇ ਹੋਏ ਨੇ ਤਾਂ ਉਹ ਵੀ ਰੱਦ ਕੀਤੇ ਜਾਣਗੇ। ਪਾਸਪੋਰਟ ਕੈਂਸਲੇਸ਼ਨ ਦੀ ਪ੍ਰੋਸੈਸ ਜਿਹੜੀ ਆ ਉਹ ਸ਼ੁਰੂ ਕਰਨ ਦੀ ਫਿਰਾਕ ਦੇ ਵਿੱਚ ਹਰਿਆਣਾ ਸਰਕਾਰ ਹੈ, ਕਿਉਂਕਿ ਲਗਾਤਾਰ ਡਰੋਨਸ ਤੇ ਸੀਸੀਟੀਵੀ ਕੈਮਰਾਜ਼ ਦੇ ਜ਼ਰੀਏ ਕਿਸਾਨਾਂ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਸੀ। ਜੇ ਸੀਸੀਟੀਵੀ ਕੈਮਰਾਜ਼ ਦੀ ਵੀ ਗੱਲ ਕਰੀਏ ਤੇ ਕਿਸਾਨਾਂ ਨੇ ਇੱਥੋਂ ਤੱਕ ਵੀ ਦਾਅਵਾ ਕੀਤਾ ਸੀ ਕਿ ਰਾਤ ਜਦੋਂ ਅਸੀਂ ਸੌਂ ਜਾਂਦੇ ਹਾਂ ਤਾਂ ਉਧਰੋਂ ਪ੍ਰਸ਼ਾਸਨ ਜਿਹੜਾ ਹਰਿਆਣਾ ਦਾ ਆ ਉਹ ਅੱਗੇ ਆ ਕੇ ਪੰਜਾਬ ਦੀ ਹੱਦ ਵਿੱਚ ਵੜ ਕੇ ਤੇ ਸੀਸੀਟੀਵੀ ਕੈਮਰਾਜ਼ ਪਲਾਂਟ ਕਰਦਾ ਪਿਆ। ਔਰ ਦੂਜੇ ਪਾਸੇ ਦੋ ਡਰੋਨਸ ਲਗਾਤਾਰ ਇਨ ਪ੍ਰੋਸੈਸ ਰਹੇ ਨੇ, ਇੱਕ ਡਰੋਨ ਉਹ ਜਿਹੜਾ ਸਮੋਕ ਗੈਸ ਹੇਠਾਂ ਸਿੱਟਦਾ ਹੈ, ਕੈਨਿਸਟਰ ਸਿੱਟਦਾ ਹੈ, ਔਰ ਦੂਜਾ ਉਹ ਡਰੋਨ ਜਿਹੜਾ ਕੈਮਰਾ ਲੈ ਕੇ ਆਉਂਦਾ ਹੈ ਤੇ ਪੂਰੀ ਭੀੜ ਦੇ ਉੱਤੇ ਨਿਗਾਹ ਰੱਖਦਾ। ਇਹਨਾਂ ਡਰੋਨਸ ਤੇ ਸੀਸੀਟੀਵੀ ਕੈਮਰਾਜ਼ ਦੇ ਜ਼ਰੀਏ ਲਗਾਤਾਰ ਨਿਗਾਹ ਰੱਖੀ ਗਈ ਔਰ ਹਰਿਆਣਾ ਪ੍ਰਸ਼ਾਸਨ ਦਾ ਇਹ ਦਾਅਵਾ ਆ ਕਿ ਹੁਣ ਪਾਸਪੋਰਟ ਕੈਂਸਲੇਸ਼ਨ ਜਿਹੜੀ ਆ ਉਹ ਸ਼ੁਰੂ ਕੀਤੀ ਜਾਵੇਗੀ। ਇਸ ਦੇ ਵਿੱਚ ਵਿਦੇਸ਼ ਮੰਤਰਾਲੇ ਦੀ ਸਹਿਯੋਗ ਲਿਆ ਜਾਵੇਗਾ ਔਰ ਨਾਲ ਦੀ ਨਾਲ ਅੰਬੈਸੀਆਂ ਦਾ ਸਹਿਯੋਗ ਲੈ ਕੇ ਪਾਸਪੋਰਟ ਕੈਂਸਲ ਕੀਤੇ ਜਾਣਗੇ ਔਰ ਦੂਜੇ ਪਾਸੇ ਜੇ ਵੀਜ਼ਾਸ ਲੱਗੇ ਹੋਏ ਨੇ ਤੇ ਵੀਜ਼ਾਸ ਵੀ ਕੈਂਸਲ ਕਰਵਾ ਦਿੱਤੇ ਜਾਣਗੇ।
ਵੱਡਾ ਐਕਸ਼ਨ ਕਰਨ ਦੀ ਫਿਰਾਕ ਦੇ ਵਿੱਚ ਹਰਿਆਣਾ ਸਰਕਾਰ ਹੈਗੀ ਹੈ। ਇਸ ਮਾਮਲੇ ਨੂੰ ਲੈ ਕੇ ਅੰਬਾਲਾ ਦੇ ਡੀਐਸਪੀ ਜੋਗਿੰਦਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ। ਆਖਿਰਕਾਰ ਇੱਦਾਂ ਕਿਉਂ ਕਰਨ ਜਾ ਰਹੀ ਹੈ ਹਰਿਆਣਾ ਸਰਕਾਰ, ਕਿਉਂ ਪ੍ਰਸ਼ਾਸਨ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ? ਸਵਾਲ ਅਜੇ ਵੀ ਉਹੀ ਖੜੇ ਹੁੰਦੇ ਨੇ ਕਿ ਕੀ ਕਿਸਾਨਾਂ ਨੂੰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਦਿੱਲੀ ਜਾ ਕੇ ਅੰਦੋਲਨ ਕਰਨ ਦਾ ਜਾਂ ਦਿੱਲੀ ਜਾ ਕੇ ਆਪਣੀਆਂ ਮੰਗਾਂ ਰੱਖਣ ਦਾ ਕੋਈ ਅਧਿਕਾਰ ਨਹੀਂ ਹੈ? ਕੀ ਪੰਜਾਬ ਦੇ ਕਿਸਾਨ ਭਾਰਤ ਦੇ ਵਸਨੀਕ ਨਹੀਂ? ਕੀ ਪੰਜਾਬ ਦੇ ਕਿਸਾਨ ਦਿੱਲੀ ਜਾਣ ਦਾ ਹੱਕ ਨਹੀਂ ਰੱਖਦੇ? ਕੀ ਪੰਜਾਬ ਦੇ ਕਿਸਾਨ ਆਪਣੀ ਕੈਪੀਟਲ ਦੇ ਵਿੱਚ, ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਆਪਣੇ ਨੁਮਾਇੰਦਿਆਂ ਨੂੰ ਮਿਲਣ ਦਾ ਹੱਕ ਨਹੀਂ ਰੱਖਦੇ? ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ। ਪੰਜਾਬ ਦੇ ਕਿਸਾਨਾਂ ਦੇ ਨਾਲ ਫਿਰ ਇਸ ਤਰ੍ਹਾਂ ਦਾ ਸਲੂਕ ਕਿਉਂ ਕੀਤਾ ਜਾ ਰਿਹਾ? ਕਿਉਂ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ? ਪੰਜਾਬ ਦੇ ਕਿਸਾਨ ਹਰਗਿਜ਼ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠਣਾ ਨਹੀਂ ਸੀ ਚਾਹੁੰਦੇ, ਸਗੋਂ ਉਹ ਇਹਨਾਂ ਰਾਹਾਂ ਤੋਂ ਅੱਗੇ ਜਾਣਾ ਚਾਹੁੰਦੇ ਸਨ ਅਤੇ ਅੱਗੇ ਜਾ ਕੇ ਦਿੱਲੀ ਕੂਚ ਕਰਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਰੋਕਿਆ ਕਿਉਂ ਜਾ ਰਿਹਾ? ਸਵਾਲ ਅਜੇ ਵੀ ਇਹੀ ਖੜੇ ਹੋ ਰਹੇ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਆਉਂਦੇ ਸਮੇਂ ਤੱਕ ਕੀ ਕੁਝ ਕੀਤਾ ਜਾਵੇਗਾ ਹਰਿਆਣਾ ਪ੍ਰਸ਼ਾਸਨ ਵੱਲੋਂ ਜਾਂ ਫਿਰ ਕੇਂਦਰ ਸਰਕਾਰ ਵੱਲੋਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਅੰਬਾਲਾ ਦੇ ਡੀਐਸਪੀ ਜੋਗਿੰਦਰ ਸਿੰਘ ਨੇ ਬਿਆਨ ਸਾਂਝਾ ਕਰ ਦਿੱਤਾ। ਕੀ ਕੁਝ ਬੋਲੇ ਨੇ ਉਹ, ਆਓ ਸੁਣ ਲੈਂਦੇ ਹਾਂ।
माध्यम से बताना चाह रहा हूं कि पंजाब से हरियाणा की तरफ आने वाले kisan andolan में जो भी उपद्रवी हैं, जो भी इस आंदोलन में हरियाणा की तरफ बढ़कर बैरिकेड तोड़ना या और किसी तरीके का उपद्रव मचाना, ऐसे लोगों को हम लोगों ने आइडेंटिफाई किया हमारे सीसीटीवी कैमरों से और हमारे ड्रोन के कैमरों से, और जो हमने वीडियो बनाई है उससे भी हम लोगों ने आइडेंटिफाई करके उन लोगों के खिलाफ हम लोग हमारे मिनिस्ट्री ऑफ पासपोर्ट ऑफिस और एम्बेसी में हम लोग उनके वीज़ा और पासपोर्ट जो है उनको रद्द करने के लिए हमने अभी हम जो आदेश है वो हम पारित करने वाले हैं।
जी सर, और क्या कुछ कार्रवाई जो है इसमें की जा रही है, किस तरीके से आइडेंटिफाइड कर रहे हैं, कुछ फोटोग्राफ जारी भी की गई?
बिल्कुल, हम लोगों ने बहुत सारी ऐसी फ़ोटोग्राफ्स हम लोगों ने ली हैं जिसमें जो ये लोग तोड़फोड़ कर रहे हैं और अलग अलग तरीके से उपद्रव मचा रहे हैं, उन लोगों के हम फ़ोटोज़ और उनका पूरा एड्रेस, नाम वगैरह हम लोग पता करके पासपोर्ट ऑफिस और एम्बेसी में उनके खिलाफ उनका वीज़ा हो या पासपोर्ट हो उसको रद्द करने के लिए कार्रवाई कर रहे हैं।
Subscribe to One India channel and never miss an update.